ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਇੱਕ ਹੋਰ ਪਿੰਡ ਬਹਿਬਲ ਕਲਾਂ ਦੀ ਤੁਹਾਨੂੰ ਤਸਵੀਰ ਵਿਖਾਉਣ ਜਾ ਰਹੇ ਹਾਂ। ਅਸੀਂ ਇਹ ਤਸਵੀਰ ਵਿਖਾਉਣ ਜਾ ਰਹੇ ਹਾਂ ਵੀ ਜਿਹੜੇ ਲੋਕ ਧਰਨੇ ਮੁਜ਼ਾਹਰੇ ਜਾਂਦੇ ਆ, ਜਿਵੇਂ ਹੁਣ ਕਿਸਾਨ ਹੈ, ਉਹ ਧਰਨੇ ਮੁਜ਼ਾਹਰੇ ਕਰਦੇ ਆ ਤੇ ਉਹ ਪਿੰਡਾਂ ਦੇ ਵਿੱਚੋਂ ਜਾਂਦੇ ਆ, ਤੇ ਜਿਹੜੇ ਪਿੰਡ ਦੇ ਮਸਲੇ ਆ ਉਹਨਾਂ ਤੇ ਧਰਨੇ ਮੁਜ਼ਾਹਰੇ ਕੌਣ ਕਰੂਗਾ? ਜਿਵੇਂ ਛੱਪੜ ਆ, ਉਹ ਰੁਕਦੇ ਜਾ ਰਹੇ ਆ, ਸੜਕਾਂ ਵੇਖ ਸਕਦੇ ਆ ਤੁਸੀਂ ਰੁਕਦੀਆਂ ਜਾ ਰਹੀਆਂ, ਆਹ ਵੇਖ ਸਕਦੇ ਆ ਤੁਸੀਂ ਰੁਕਦੀਆਂ ਜਾ ਰਹੀਆਂ। ਤਾਂ ਇਹਨਾਂ ਤੇ ਧਰਨੇ ਮੁਜ਼ਾਹਰੇ ਕੌਣ ਕਰੂਗਾ? ਸਰਕਾਰਾਂ ਦੇ ਖਿਲਾਫ ਤਾਂ ਤੁਸੀਂ ਧਰਨੇ ਮੁਜ਼ਾਹਰੇ ਲੱਗ ਪੈਂਦੇ ਆ ਕਰਨ, ਕਿਤੇ ਪੇਂਡੂ ਖੇਤਰ ਦੇ ਖਿਲਾਫ ਵੀ ਬੋਲ ਪਿਆ ਕਰੋ ਵੀ ਰਾਹ ਰੁਕਦੇ ਜਾਂਦੇ ਆ, ਛੱਪੜ ਰੁਕਦੇ ਜਾਂਦੇ ਆ, ਕਿ ਇਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਲੋੜ ਨਹੀਂ ਇਹਨਾਂ ਦੀ? ਜੇ ਉੱਥੇ ਧਰਨੇ ਦੇਣ ਜਾਣਦੇ ਆ, ਚਲੋ ਠੀਕ ਆ, ਕੋਈ ਜਾਇਜ਼ ਹੁੰਦੀ ਆ ਮੰਗ, ਉਹ ਮੰਗ ਰੱਖਣੀ ਹੁੰਦੀ ਹੈ, ਪਰ ਇਹ ਵੀ ਇੱਕ ਪਿੰਡ ਦੇ ਵਿਰਸੇ ਆ ਜਿਹੜੇ ਖਰਾਬ ਹੋਈ ਜਾਂਦੇ। ਦੇਖ ਸਕਦੇ ਆ ਤੁਸੀਂ, ਦੇਖ ਸਕਦੇ ਆ ਤੁਸੀਂ, ਮਤਲਬ ਵੀ ਇਹ ਵੀ ਇੱਕ ਸਾਡੇ ਪੇਂਡੂ ਖੇਤਰ ਦੇ ਵਿਰਸੇ ਆ। ਤਾਂ ਉੱਥੇ ਜਾ ਵੜਦੇ ਆ ਵੀ ਅਸੀਂ ਧਰਨੇ ਲਾ ਕੇ ਤੇ ਖਣੀ ਅਸੀਂ ਮਤਲਬ ਵੀ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਦਿਆਂਗੇ। ਤੇ ਜਿਹੜੇ ਲੋਕ ਛੱਪੜ ਰੋਕਦੇ ਹਨ, ਉੱਥੇ ਤੁਹਾਡੇ ਧਰਨਾ ਲਾਉਣ ਦਾ ਫਰਜ਼ ਨਹੀਂ ਬਣਦਾ? ਜੇ ਤੁਸੀਂ ਉੱਥੇ ਝੰਡੇ ਚੱਕ ਕੇ ਜਾ ਸਕਦੇ ਆ, ਤਾਂ ਫਿਰ ਪਿੰਡ ਦੀ ਖਾਤਰ ਕਿਉਂ ਨਹੀਂ ਬੋਲਦੇ? ਪਿੰਡ ਦੇ ਵਿੱਚ ਲੋਕਾਂ ਨੇ ਰਾਹਾਂ ਵਿੱਚ ਡਿੱਗ ਪੱਟ ਲਏ, ਰਾਹਾਂ ਵਿੱਚ ਕੰਧਾਂ ਕੱਢ ਲੀਆਂ, ਜਾਣੀ ਕਿ ਰਾਹਾਂ ਵਿੱਚ ਢਾਲਾਂ ਬਣਾ ਲੀਆਂ ਤੇ ਛੱਪੜਾਂ ਤੇ ਕਬਜ਼ੇ ਹੁੰਦੇ ਜਾ ਰਹੇ ਆ। ਫਿਰ ਇਸ ਤੇ ਕੌਣ ਬੋਲੂਗਾ? ਇਸ ਤੇ ਮਤਲਬ ਵੀ ਮੁੱਖ ਮੰਤਰੀ ਬੋਲੂਗਾ? ਜੇ ਮੁੱਖ ਮੰਤਰੀਆਂ ਦੇ ਜਾ ਕੇ ਤੁਸੀਂ ਦਰਵਾਜ਼ਿਆਂ ਤੇ ਧਰਨੇ ਲਾ ਸਕਦੇ ਆ, ਤਾਂ ਫਿਰ ਪਿੰਡ ਦੇ ਵਿੱਚ ਤੁਹਾਡੇ ਧਰਨੇ ਕਿਉਂ ਨਹੀਂ ਲੱਗਦੇ ਇਹਨਾਂ ਲੋਕਾਂ ਦੇ ਖਿਲਾਫ ਜਿਹੜੇ ਛੱਪੜ ਰੋਕੀ ਜਾਂਦੇ ਹਨ? ਆਹ ਵੇਖ ਸਕਦੇ ਹੋ ਤੁਸੀਂ ਹਾਲਾਤ, ਆਹ ਹਾਲਾਤ ਪਿੰਡ ਦੇ ਹੀ ਆ ਇਹ। ਇਹ ਪਿੰਡ ਦੇ ਹਾਲਾਤ ਹੀ ਆ, ਕੋਈ ਬਾਹਰਲੇ ਪਿੰਡ ਦੇ ਹਾਲਾਤ ਨਹੀਂ। ਹੁਣ ਬਹਿਬਲ ਪਿੰਡ ਦੇ ਜਿਹੜੇ ਧਰਨਿਆਂ ਤੇ ਜਾਂਦੇ ਆ, ਉੱਥੇ ਜਾ ਕੇ ਧਰਨੇ ਆ ਜੀ, ਅੱਜ ਫਲਾਣੇ ਦਾ ਧਰਨਾ, ਫਲਾਣੇ ਦਾ ਜਾਣਾ ਹੈ, ਤਾਂ ਇਹਨਾਂ ਦੀ ਖਾਤਰ ਧਰਨਾ ਕੌਣ ਲਾਊਗਾ? ਇਹਨਾਂ ਦੀ ਖਾਤਰ ਕੌਣ ਬੋਲੂਗਾ? ਇੱਥੇ ਵੀ ਧਰਨੇ ਲਾਉਣ ਦਾ ਫਰਜ਼ ਬਣਦਾ ਤੁਹਾਡਾ। ਇੱਥੇ ਵੀ ਮੈਂ ਕਿਸਾਨ ਆਗੂਆਂ ਨੂੰ ਬੇਨਤੀ ਕਰਦਾ ਕਿ ਇੱਥੇ ਧਰਨੇ ਲਾਉਣ ਦਾ ਫਰਜ਼ ਨਹੀਂ ਬਣਦਾ? ਇੱਥੇ ਵੀ ਤੁਹਾਡਾ ਧਰਨੇ ਲਾਉਣ ਦਾ ਫਰਜ਼ ਬਣਦਾ। ਦੇਖ ਸਕਦੇ ਆ ਤੁਸੀਂ, ਆਹ ਦੇਖ ਸਕਦੇ ਆ, ਇੱਥੇ ਮੋਟਰ ਲਾਉਂਦੇ ਹੁੰਦੇ ਸੀ, ਸਾਰੇ ਪਿੰਡ ਦਾ ਨੁਕਸਾਨ ਹੋ ਗਿਆ, ਪਾਈਪਾਂ ਨੱਪੀਆਂ ਗਈਆਂ। ਉੱਥੇ ਝੰਡੇ ਚੱਕ ਲੈਂਦੇ ਆ, ਇੱਥੇ ਵੀ ਝੰਡੇ ਚੱਕੋ, ਮੂਹਰੇ ਮੈਂ ਲੱਗੂ, ਮੈਕ ਲਾਈਏ ਆਪਾਂ, ਜਿਹੜੇ ਪਿੰਡ ਦਾ ਨੁਕਸਾਨ ਕਰਦੇ, ਛੱਪੜ ਰੋਕਦੇ ਆ, ਕੀ ਕੁਝ ਹੋ ਗਿਆ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਲੋੜ ਨਹੀਂ ਇਹਨਾਂ ਦੀ, ਕਿ ਉੱਥੇ ਜ਼ਿਆਦਾ ਲੋੜ ਆ? ਉਹਦੀ ਵੀ ਲੋੜ ਆ, ਪਰ ਇੱਧਰ ਵੀ ਲੋੜ ਆ। ਮੈਂ ਬਹਿਬਲ ਪਿੰਡ ਦੇ ਜਿਹੜੇ ਲੋਕ ਧਰਨਿਆਂ ਤੇ ਜਾਂਦੇ ਆ, ਚਾਹੇ ਉਹ ਕਿਸੇ ਵੀ ਧਰਨੇ ਵਿੱਚ ਜਾਂਦੇ ਆ, ਆਪਾਂ ਇਹਨਾਂ ਲੋਕਾਂ ਦੇ ਖਿਲਾਫ ਵੀ ਧਰਨੇ ਲਾਈਏ, ਕਿਉਂਕਿ ਇਹ ਪਿੰਡ ਵਾਲੇ ਆ ਤਾਂ ਇਹਨਾਂ ਤੋਂ ਡਰਦੇ ਆ। ਮੁੱਖ ਮੰਤਰੀ ਨੂੰ ਜਾ ਕੇ ਗਾਲਾਂ ਕੱਢਣ ਲੱਗ ਜਾਂਦੇ ਆ, ਮੁੱਖ ਮੰਤਰੀ ਦੇ ਖਿਲਾਫ ਬੋਲਣ ਲੱਗ ਜਾਂਦੇ। ਪਿੰਡ ਦੇ ਵਿੱਚ ਕਿਉਂ ਨਹੀਂ ਬੋਲਦੇ? ਪਿੰਡ ਦੇ ਵਿੱਚ ਪਾਵਰ ਰੱਖੋ, ਪਿੰਡ ਦੇ ਵਿੱਚ ਜੁਰਤ ਰੱਖੋ ਕਿ ਪਿੰਡ ਵਿੱਚ ਹੁੰਦੇ ਗੈਰ ਕਾਨੂੰਨੀ ਕੰਮ ਵੀ ਅਸੀਂ ਰੋਕਣੇ ਆ। ਇੰਨਾ ਕੁਝ ਕਹਿੰਦੇ, ਜੇ ਕੋਈ ਸਾਤੋਂ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਡੇਰਾ ਸੱਚਾ ਸੌਦਾ ਦੀ ਨਿੰਦਿਆ ਤਾਂ ਹਰ ਕੋਈ ਕਰਦਾ ਹੈ, ਤੇ ਆਓ ਫਿਰ ਆਪਾਂ ਇਹਨਾਂ ਦੇ ਖਿਲਾਫ ਬੋਲੀਏ ਜਿਹੜੇ ਪਿੰਡ ਦਾ ਨੁਕਸਾਨ ਕਰੀ ਜਾਂਦੇ ਆ।
ਜਿਹੜੇ ਰਾਹਾਂ ਵਿੱਚ ਰੂੜੀਆਂ ਪਈਆਂ ਤੇ ਛੱਪੜ ਰੋਕੀ ਜਾਂਦੇ ਆ, ਆਪਾਂ ਇਹਨਾਂ ਦੇ ਖਿਲਾਫ ਮੋਰਚਾ ਖੋਲ੍ਹ ਤੇ ਪਿੰਡ ਬਚਾ ਲਈਏ, ਪਿੰਡ ਦਾ ਹਰ ਇੱਕ ਵਿਰਸਾ ਬਚਾ ਲਈਏ। ਜੇ ਤੁਸੀਂ ਪੰਜਾਬ ਬਚਾਉਣ ਦੀ ਗੱਲ ਕਰਦੇ ਤੇ ਇਹ ਵੀ ਇੱਕ ਪੰਜਾਬ ਦੇ ਅਧਿਕਾਰ ਖੇਤਰ ਦੇ ਵਿੱਚ ਆਉਂਦਾ ਹੈ, ਇਹਨੂੰ ਵੀ ਬਚਾਉਣ ਦੀ ਆਪਾਂ ਗੱਲ ਕਰੀਏ। ਇੰਨਾ ਕੁਝ ਕਹਿੰਦੇ, ਜੇ ਕੋਈ ਸਾਥੋਂ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ, ਜਿਹੜੇ ਧਰਨਿਆਂ ਵਿੱਚ ਜਾਂਦੇ ਉਹਨੂੰ ਪਤਾ ਲੱਗੇ ਪਿੰਡ ਦੇ ਵੀ ਕੋਈ ਮਸਲੇ ਆ, ਉਹਨਾਂ ਦਾ ਵੀ ਅਸੀਂ ਹੱਲ ਕਰਨਾ ਹੈ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।